ਕੈਨੇਡਾ ਦੀ ਸਰਕਾਰ ਨੇ ਹੁਣ 2 ਕੁ ਦਿਨ ਹੋ ਗਏ, ਉਹਨਾਂ ਨੇ ਬਹੁਤ ਸਾਰੀਆਂ ਰੈਗੂਲੇਸ਼ਨਸ ਤੇ ਰੂਲਸ ਦੇ ਵਿੱਚ ਬਹੁਤ ਚੇਂਜ ਕੀਤਾ ਹੈ, ਜਿਹੜਾ ਕਿ ਸਾਨੂੰ ਬਹੁਤ ਔਖਾ ਲੱਗਣ ਡਿਆ ਹੈ। ਪਹਿਲਾਂ ਹੀ ਸੋਚਿਆ ਸੀ ਕਿ ਅਸੀਂ ਕੈਨੇਡਾ ਜਾਵਾਂਗੇ, ਸਟੱਡੀ ਕਰ ਰਹੇ, ਆਈਲੈਟਸ ਕਰਦੇ ਪਏ, ਉਦੋਂ ਅਸੀਂ ਸੋਚਿਆ ਸਟਾਰਟਿੰਗ ਦੇ ਵਿੱਚ ਕਿ ਅਸੀਂ ਕੈਨੇਡਾ ਜਾਵਾਂਗੇ, ਪਰ ਹੁਣ ਜਿੱਦਾਂ ਉਹਦੇ ਰੂਲਸ ਰੈਗੂਲੇਸ਼ਨ ਚੇਂਜ ਹੋਣੇ, ਸਾਨੂੰ ਲੱਗਦਾ ਨਹੀਂ ਉੱਥੇ ਜਾਇਆ ਜਾਣਾ। ਫਿਰ ਅਸੀਂ ਸਰ ਦੇ ਅਕੋਰਡਿੰਗ ਵੇਖੋ, ਜੇ ਸਰ ਕਹਿਣਗੇ ਤਾਂ ਜਾਣਾ, ਅਦਰਵਾਈਜ਼ ਨਹੀਂ ਤਾਂ ਅਸੀਂ ਨਿਊਜ਼ੀਲੈਂਡ ਬਾਰੇ ਵੀ ਸੋਚਦੇ ਪਏ ਹਾਂ।
ਮਨ 'ਚ ਡਰ ਪੈਂਦਾ ਵਾ ਜਦੋਂ ਇਹੋ ਜਿਹੀ ਗਾਈਡਲਾਈਨ?
ਬਹੁਤ ਜ਼ਿਆਦਾ ਸਰ। ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਆਈਲੈਟਸ ਕਰਨੀ ਕੈਨੇਡਾ ਦੇ ਵਿੱਚ, ਅਸੀਂ ਸੋਚਿਆ ਕਿ ਬਹੁਤ ਈਜ਼ੀ ਹੋ ਜਾਣਾ, ਐਜ਼ ਉੱਥੇ ਸਾਰੇ ਜਣੇ ਪੰਜਾਬੀ ਵੀ ਰਹਿੰਦੇ ਤੇ ਥੋੜ੍ਹਾ ਕੰਫਰਟੇਬਲ ਹੋ ਜਾਊ, ਬਟ ਜਿੱਦਾਂ ਰੂਲਸ ਰੈਗੂਲੇਸ਼ਨ ਬਦਲਣ ਡੇ ਆ, ਬਹੁਤ ਔਖਾ ਲੱਗਣ ਡਿਆ ਤੇ ਜਿਹੜੇ ਉੱਥੋਂ ਦੇ ਬੱਚੇ ਵੀ ਉਹ ਵੀ ਬਹੁਤ ਘਬਰਾਏ ਹੋਏ ਨੇ।
ਜਿਹੜੇ ਤੁਹਾਡੇ ਦੋਸਤ ਕਈ ਹੋਣਗੇ ਜੋ ਕੈਨੇਡਾ, ਆਸਟ੍ਰੇਲੀਆ ਗਏ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਹੁੰਦੀ, ਉਹ ਕਿਸ ਤਰ੍ਹਾਂ ਕੀ ਕਹਿੰਦੇ ਨੇ?
ਜਿਹੜੇ ਮੇਰੇ ਦੋਸਤ ਬਾਹਰ ਗਏ ਨੇ, ਉਹ ਵੀ ਬਹੁਤ ਡਰੇ ਹੋਏ ਨੇ। ਉਹ ਕਹਿੰਦੇ ਨੇ ਕਿ ਹੁਣ ਇੱਥੇ ਜਿੱਦਾਂ ਰੂਲਸ ਰੈਗੂਲੇਸ਼ਨਸ ਚੇਂਜ ਹੁੰਦੀਆਂ ਜਾਣੀਆਂ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਦਾ ਪਿਆ, ਉਹਨਾਂ ਨੂੰ ਥਾਂ ਥਾਂ 'ਤੇ ਬਹੁਤ ਧੱਕੇ ਖਾਣੇ ਪੈਣ ਡੇ ਨੇ ਤੇ ਉੱਥੋਂ ਦੀ ਸਰਕਾਰ ਹਜੇ ਵੀ ਰੂਲਸ ਜਿਹੜੇ ਆ ਚੇਂਜ ਕਰੀ ਜਾਂਦੀ ਆ।
ਕੈਨੇਡਾ ਦੇ ਵਿੱਚ ਹੁਣ ਜਿਹੜੀਆਂ ਨਵੀਆਂ ਗਾਈਡਲਾਈਨਸ ਆਈਆਂ ਨੇ, ਉਹਨਾਂ ਦੇ ਨਾਲ ਸਾਨੂੰ ਕਾਫੀ ਸਾਰੀਆਂ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਨੇ, ਕਿਉਂਕਿ ਪਹਿਲਾਂ ਵਾਲੀਆਂ ਗਾਈਡਲਾਈਨਸ ਨਾਲੋਂ ਹੁਣ ਵਾਲੀਆਂ ਗਾਈਡਲਾਈਨਸ ਕਾਫੀ ਚੇਂਜ ਹੋ ਚੁੱਕੀਆਂ ਨੇ ਅਤੇ ਬਹੁਤ ਕੰਮ ਔਖਾ ਹੋ ਰਿਹਾ ਹੈ। ਗਾੜੀ ਜਿੱਦਾਂ ਸਾਡੇ ਸਰ ਸਾਨੂੰ ਗਾਈਡ ਕਰਨਗੇ, ਅਸੀਂ ਉੱਦਾਂ ਉੱਦਾਂ ਕਰਾਂਗੇ ਅਤੇ ਕਾਫੀ ਜਿਹੜੇ ਗਾਈਡਲਾਈਨਸ ਦੇ ਨਾਲ ਕਾਫੀ ਪ੍ਰੋਬਲਮਸ ਹੋ ਰਹੀਆਂ ਨੇ ਸਾਨੂੰ।
ਮੈਡਮ, ਜਿਸ ਤਰ੍ਹਾਂ ਤੁਹਾਡੇ ਕਈ ਦੋਸਤ ਵੀ ਹੋਣਗੇ ਜੋ ਕੈਨੇਡਾ ਗਏ ਹੋਏ ਪਹਿਲੇ, ਉਹਨਾਂ ਨਾਲ ਤੁਹਾਡੀ ਗੱਲਬਾਤ ਹੁੰਦੀ, ਉਹ ਕਿਸ ਤਰ੍ਹਾਂ ਉਹਨਾਂ ਦਾ ਰਵੱਈਆ, ਠੀਕ ਨੇ, ਖੁਸ਼ ਨੇ ਕਿ ਘਬਰਾਏ ਹੋਏ ਨੇ?
ਉਹ ਵੀ ਬਹੁਤ ਘਬਰਾਏ ਹੋਏ ਨੇ, ਅਸੀਂ ਵੀ ਬਹੁਤ ਘਬਰਾਏ ਹੋਏ ਹਾਂ ਕਿ ਇੰਨੀਆਂ ਗਾਈਡਲਾਈਨਸ ਜਿਹੜੀਆਂ ਚੇਂਜ ਹੋ ਰਹੀਆਂ ਨੇ, ਡੇ ਬਾਏ ਡੇ ਸਾਰਾ ਕੁਛ ਚੇਂਜ ਹੋ ਰਿਹਾ ਹੈ।
ਪਹਿਲੇ ਦੇ ਨਾਲੋਂ ਹੁਣ ਦੀ ਗੱਲ ਕਰੀਏ ਤਾਂ ਹੁਣ ਬਹੁਤ ਔਖਾ ਹੋ ਰਿਹਾ ਜਾਣਾ, ਨਵੀਆਂ ਨਵੀਆਂ ਗਾਈਡਲਾਈਨ ਆ ਰਹੀਆਂ ਵਾ। ਜਦੋਂ ਵੀ ਇਹੋ ਜਿਹੀ ਗਾਈਡਲਾਈਨ ਆਉਂਦੀਆਂ, ਮਨ ਦੇ ਵਿੱਚ ਕੀ ਫੀਲ ਹੁੰਦਾ?
ਮਨ ਦੇ ਵਿੱਚ ਬਹੁਤ ਡਰ ਆ ਜਾਂਦਾ ਹੈ ਜਦੋਂ ਵੀ ਕੋਈ ਨਵੀਆਂ ਨਵੀਆਂ ਗਾਈਡਲਾਈਨਸ ਜਿਹੜੀਆਂ ਇਸ਼ੂ ਹੁੰਦੀਆਂ ਨੇ, ਜੋ ਵੀ ਨਵੇਂ ਰੂਲਸ ਬਣਦੇ ਨੇ, ਕਾਫੀ ਡਿਫੀਕਲਟੀਜ਼ ਹੁੰਦੀਆਂ ਨੇ ਉਹਦੇ ਨਾਲ।
ਕੈਨੇਡਾ ਨੇ ਪਹਿਲੇ ਹੀ ਬਹੁਤ ਜ਼ਿਆਦਾ ਝਟਕੇ ਦਿੱਤੇ ਸੀ, ਲੇਕਿਨ ਹੁਣ ਜਿਹੜੀ ਕੱਲ੍ਹ ਦੀ ਜਿਹੜੀ ਨਿਊਜ਼ ਆਈ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਝਟਕਾ ਹੈ ਜਿਹੜਾ ਪੰਜਾਬੀ ਸਟੂਡੈਂਟਸ ਵਾਸਤੇ। ਉਹ ਇਹ ਹੈਗਾ ਕਿ ਜਿਹੜਾ ਹੁਣ ਪੋਸਟ ਸਟੱਡੀ ਵਰਕ ਪਰਮਿਟ ਆ, ਜਿਹੜਾ 3 ਸਾਲ ਦਾ ਮਿਲਦਾ ਸੀ ਗਵਰਨਮੈਂਟ ਕਾਲਜਿਸ ਦੇ ਵਿੱਚ ਵੀ, ਉਹਦੇ ਵਿੱਚ ਕਾਫੀ ਐਸੇ ਕੋਰਸਿਸ ਹੋਣਗੇ ਜਿੱਥੇ ਉਹ ਵੀ ਨਹੀਂ ਮਿਲਣ ਵਾਲਾ। So that is a big change. ਦੂਜਾ ਚੇਂਜ ਇਹ ਆਇਆ ਹੈ ਕਿ ਜਿਹੜੇ ਸਪਾਊਸ ਜਾਂਦੇ ਸੀ, ਜਿਹੜੇ ਮਾਸਟਰ ਡਿਗਰੀ ਦੇ ਉੱਤੇ ਅਲਾਉਡ ਸੀ, ਹੁਣ ਮਿਨੀਮਮ ਜਿਹੜੀ ਉਹਨਾਂ ਨੇ ਕਰ ਦਿੱਤਾ ਕਿ that 2 years of study is compulsory. ਜੇ ਤੁਹਾਡੀ 2 ਸਾਲ ਦੀ ਮਾਸਟਰ ਡਿਗਰੀ ਹੈ ਤੇ ਫਿਰ ਤੇ ਤੁਹਾਡਾ ਸਪਾਊਸ ਨਾਲ ਜਾ ਸਕਦਾ ਹੈ, ਲੇਕਿਨ ਜੇ ਤੁਹਾਡਾ ਕੋਰਸ ਹੈਗਾ 16 ਮਹੀਨਿਆਂ ਦਾ ਜਾਂ ਉਸ ਤੋਂ ਘੱਟ ਦਾ, ਉਹਦੇ ਵਿੱਚ ਸਪਾਊਸ ਅਲਾਉਡ ਨਹੀਂ ਹੈ। That is another big change by the Canadian government.